ਤੁਸੀਂ ਸੁਣ ਰਹੇ ਹੋ Lokgeetan Da Safar channel. ਇਸ ਚੈਨਲ ਤੇ ਆ ਕੇ ਲੋਕ ਗੀਤਾਂ ਨੂੰ ਸੁਣਨ ਤੇ ਪਸੰਦ ਕਰਨ ਵਾਲੇ ਦੇਸ਼ ਪ੍ਰਦੇਸ਼ ਵਸਦੇ ਸਮੂਹ ਸਰੋਤਿਆਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ। ਲੋਕ ਗੀਤ ਸਰਬ ਪ੍ਰਵਾਨਿਤ ਉਹ ਗੀਤ ਹੁੰਦੇ ਨੇ ਜਿਹੜੇ ਸਾਡੇ ਵਲਵਲਿਆਂ ਨੂੰ, ਸਾਡੇ ਭਾਵਾਂ ਨੂੰ ਸੇਧ ਪ੍ਰਦਾਨ ਕਰਦੇ ਨੇ ਤੇ ਇਹੋ ਜਿਹੇ ਮੌਕਿਆਂ ਤੇ ਜਦੋਂ ਮਨੁੱਖੀ ਮਨ ਫੁੱਟਦੇ ਚਸ਼ਮਿਆਂ ਵਾਂਗ ਵਹਿ ਤੁਰਦਾ ਹੈ ਤੇ ਉਸ ਵੇਲੇ ਉਹਨਾਂ ਨੂੰ ਸਥਿਰਤਾ ਪ੍ਰਦਾਨ ਕਰਦੇ ਨੇ ਤੇ ਸਾਨੂੰ, ਸਾਡੇ ਮਨ ਨੂੰ ਮਜ਼ਬੂਤੀ ਪ੍ਰਦਾਨ ਕਰਦੇ ਨੇ, ਸਾਡੀ ਸਹਾਇਤਾ ਕਰਦੇ ਨੇ। ਤੇ ਆਓ ਤੁਸੀਂ ਵੀ ਇਸ ਲੋਕ ਗੀਤ ਦਾ ਹਿੱਸਾ ਬਣੋ ਤੇ ਗਾਈਏ ਇਹ ਲੋਕ ਗੀਤ। ਪਰਬਤ ਪਹਾੜਾਂ ਦੇ ਨਿਓਂ ਗਏ ਨੇ, ਹੋਰ ਨਿਵਿਆ ਨਾ ਕੋਈ। ਪਰਬਤ ਪਹਾੜਾਂ ਦੇ ਨਿਓਂ ਗਏ ਨੇ, ਹੋਰ ਨਿਵਿਆ ਨਾ ਕੋਈ। ਬੀਬੀ ਦਾ ਬਾਬਲ ਇਉਂ ਰੋਵੇ ਜਿਉਂ ਘਟ ਸਾਵਣ ਦੀ ਆਈ। ਬੀਬੀ ਦਾ ਬਾਬਲ ਇਉਂ ਰੋਵੇ ਜਿਉਂ ਘਟ ਸਾਵਣ ਦੀ ਆਈ। ਤੂੰ ਕਿਉਂ ਰੋਵੇਂ ਬਾਬਲਾ, ਜੱਗ ਹੁੰਦੜੀ ਆਈ। ਤੂੰ ਕਿਉਂ ਰੋਵੇਂ ਬਾਬਲਾ, ਜੱਗ ਹੁੰਦੜੀ ਵੇ ਆਈ। ਅੰਦਰ ਬੀਬੀ ਦੀ ਮਾਂ ਰੋਵੇ, ਬਾਹਰ ਹੱਸੇ ਭਰਜਾਈ। ਅੰਦਰ ਬੀਬੀ ਦੀ ਮਾਂ ਰੋਵੇ, ਬਾਹਰ ਹੱਸੇ ਭਰਜਾਈ।
ਤੂੰ ਕਿਉਂ ਹੱਸਦੀ ਏ ਭਾਬੀਏ, ਤੂੰ ਵੀ ਤੋਰਨੀ ਜਾਈ। ਤੂੰ ਕਿਉਂ ਹੱਸਦੀ ਏ ਭਾਬੀਏ, ਤੂੰ ਵੀ ਤੋਰਨੀ ਜਾਈ। ਪਰਬਤ ਪਹਾੜਾਂ ਦੇ ਨਿਓਂ ਗਏ ਨੇ, ਹੋਰ ਨਿਵਿਆ ਨਾ ਕੋਈ। ਪਰਬਤ ਪਹਾੜਾਂ ਦੇ ਨਿਓਂ ਗਏ ਨੇ, ਹੋਰ ਨਿਵਿਆ ਨਾ ਕੋਈ। ਬੀਬੀ ਦਾ ਵੀਰ ਇਉਂ ਰੋਵੇ ਜਿਉਂ ਘਟ ਸਾਵਣ ਦੀ ਆਈ। ਬੀਬੀ ਦਾ ਵੀਰਾ ਇਉਂ ਰੋਵੇ ਜਿਉਂ ਘਟ ਸਾਵਣ ਦੀ ਆਈ। ਤੂੰ ਕਿਉਂ ਰੋਵੇਂ ਵੀਰਿਆ, ਜੱਗ ਹੁੰਦੜੀ ਵੇ ਆਈ। ਤੂੰ ਕਿਉਂ ਰੋਵੇਂ ਵੀਰਿਆ, ਜੱਗ ਹੁੰਦੜੀ ਆਈ। ਅੰਦਰ ਬੀਬੀ ਦੀ ਮਾਂ ਰੋਵੇ, ਬਾਹਰ ਹੱਸੇ ਭਰਜਾਈ। ਅੰਦਰ ਬੀਬੀ ਦੀ ਮਾਂ ਰੋਵੇ, ਬਾਹਰ ਹੱਸੇ ਭਰਜਾਈ। ਉਦੋਂ ਵੀ ਹੱਸੇਂਗੀ ਭਾਬੀਏ, ਜਦੋਂ ਤੋਰੇਂਗੀ ਜਾਈ। ਉਦੋਂ ਵੀ ਹੱਸੀ ਖਾਂ ਭਾਬੀਏ, ਜਦੋਂ ਤੋਰੇਂਗੀ ਜਾਈ।
ਪਰਬਤ ਪਹਾੜਾਂ ਦੇ ਨਿਓਂ ਗਏ ਨੇ, ਹੋਰ ਨਿਵਿਆ ਨਾ ਕੋਈ। ਪਰਬਤ ਪਹਾੜਾਂ ਦੇ ਨਿਓਂ ਗਏ ਨੇ, ਹੋਰ ਨਿਵਿਆ ਨਾ ਕੋਈ। ਇਹ ਸੀ ਸੁਹਾਗ, ਜਿਸ ਦੇ ਵਿੱਚ ਇਹਨਾਂ ਅਹਿਸਾਸਾਂ ਦਾ ਜ਼ਿਕਰ ਹੈ ਕਿ ਉਹ ਪਹਾੜ ਜਿੱਡੇ ਜਿਹੜੇ ਜੇਰੇ ਵਾਲਾ ਬਾਬਲ, ਜਿਹੜਾ ਕਦੀ ਜਿਸ ਦੀ ਅੱਖ ਦੇ ਕੋਏ ਗਿੱਲੇ ਨਹੀਂ ਹੋਏ, ਨਮ ਨਹੀਂ ਹੋਏ, ਅੱਜ ਉਹ ਵੀ ਡੋਲ ਗਿਆ ਅਤੇ ਉਸ ਦੇ ਅੱਥਰੂ ਵੀ ਆਪ ਮੁਹਾਰੇ ਵਹਿ ਤੁਰੇ ਨੇ। ਅਤੇ ਇਹੋ ਜਿਹੇ ਮੌਕੇ ਹੀ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਮਨੁੱਖੀ ਮਨ ਨੂੰ ਕੰਟਰੋਲ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਅਤੇ ਇਹ ਵਲਵਲੇ ਹਰੇਕ ਦੇ ਨਾਲ ਇੱਕ ਨਾ ਇੱਕ ਸਮਾਂ ਇਹ ਆਉਂਦਾ ਹੈ ਜਦੋਂ ਸਾਡਾ ਮਨ ਕੰਟਰੋਲ ਦੇ ਵਿੱਚ ਨਹੀਂ ਰਹਿੰਦਾ, ਕਿਉਂਕਿ ਇਹ ਜਿੰਨਾ ਕੁ ਰਿਸ਼ਤਾ ਹੁੰਦਾ ਉਸ ਹਿਸਾਬ ਨਾਲ ਸਾਡਾ ਮਨ ਜਿਹੜਾ ਉਹ ਡੋਲਦਾ ਹੈ। ਅਤੇ ਜਿਹੜਾ ਖੁਸ਼ੀ ਹੈ, ਜਿਸ ਤਰ੍ਹਾਂ ਉਹ ਲੜਕੀ ਨੂੰ ਲੱਗਦਾ ਹੈ ਕਿ ਉਸਦੀ ਭਰਜਾਈ ਜਿਹੜੀ ਹੈ ਉਹ ਖੁਸ਼ ਹੋ ਰਹੀ ਹੈ, ਉਹ ਦੋ ਤਰ੍ਹਾਂ ਦਾ ਹੋ ਸਕਦੀ ਖੁਸ਼ੀ। ਇੱਕ ਇਹ ਕਿ ਜਿਹੜਾ ਕਾਜ ਸ਼ੁਰੂ ਕੀਤਾ ਸੀ ਉਹ ਸੰਪੂਰਨ ਹੋ ਗਿਆ, ਉਸਦੀ ਖੁਸ਼ੀ ਹੋ ਸਕਦੀ ਹੈ। ਅਤੇ ਦੂਸਰਾ ਹੋ ਸਕਦਾ ਹੈ ਉਸਨੂੰ ਲੱਗਦਾ ਹੋਵੇ ਕਿ ਇਹ ਨਨਾਣ ਆਪਣੇ ਘਰੇ ਚਲੀ ਗਈ ਹੈ, ਚੰਗਾ ਹੋ ਗਿਆ, ਇਸ ਗੱਲ ਦੀ ਖੁਸ਼ੀ ਹੋ ਸਕਦੀ ਹੈ। ਪਰ ਇਸ ਤੋਂ ਸਾਨੂੰ ਇਹ ਵੀ ਅਸ਼ੋਪਲੇ ਜਿਹੇ ਇਹ ਸੁਹਾਗ ਸਾਨੂੰ ਸਿੱਖਿਆ ਦਿੰਦਾ ਹੈ ਕਿ ਸਾਨੂੰ ਆਪਣਾ ਜਿਹੜਾ ਵਰਤਾਰਾ ਹੈ ਉਹ ਸਮੇਂ ਦੇ ਮੁਤਾਬਕ ਰੱਖਣਾ ਚਾਹੀਦਾ ਹੈ। ਜਿਸ ਤਰ੍ਹਾਂ ਦਾ ਸਮਾਂ ਹੋਏ ਉਸ ਤਰ੍ਹਾਂ ਦਾ ਸਾਨੂੰ ਵਿਹਾਰ ਕਰਨਾ ਚਾਹੀਦਾ ਹੈ, ਨਹੀਂ ਤਾਂ ਦੂਸਰਿਆਂ ਨੂੰ ਇਹ ਚੰਗਾ ਨਹੀਂ ਲੱਗਦਾ। ਤੁਹਾਡੇ ਨਾਲ ਵੀ ਕਦੇ ਨਾ ਕਦੇ ਇਹੋ ਜਿਹਾ ਸਮਾਂ ਆਇਆ ਹੋਏਗਾ। ਤੁਸੀਂ ਉਸ ਸਮੇਂ ਨੂੰ ਕਿਸ ਤਰ੍ਹਾਂ ਨਾਲ ਆਪਣੇ ਮਨ ਨੂੰ ਕਾਬੂ ਕਰਦੇ ਹੋ, ਕਿਸ ਤਰ੍ਹਾਂ ਦੇ ਭਾਵ ਉਜਾਗਰ ਹੁੰਦੇ ਨੇ, ਆਪਣੇ ਸੁਝਾਵਾਂ ਰਾਹੀਂ ਦੱਸਣ ਦੀ ਜ਼ਰੂਰ ਖੇਚਲ ਕਰਿਆ ਕਰੋ, ਕਿਉਂਕਿ ਇਹਨਾਂ ਕਮੈਂਟਾਂ ਰਾਹੀਂ ਜੁੜ ਕੇ ਅਸੀਂ ਮਨੁੱਖੀ ਮਨ ਦੇ ਅੰਦਰ ਝਾਤ ਪਾ ਸਕਦੇ ਹਾਂ। ਅਤੇ ਮੈਨੂੰ ਤੁਹਾਡੇ ਸੁਝਾਵਾਂ ਦੀ ਉਡੀਕ ਰਹੇਗੀ ਕਿ ਤੁਸੀਂ ਕਿੰਨਾ ਕੁ ਇਹਨਾਂ ਗੀਤਾਂ ਦੇ ਨਾਲ ਜੁੜੇ ਹੋਏ ਹੋ, ਕਿੰਨਾ ਕਿੰਨਾ ਬਾਰੇ ਸੋਚਦੇ ਹੋ ਕਿ ਇਹ ਸਾਡੇ ਲਈ ਕਿੰਨੇ ਕੁ ਸਹਿਯੋਗੀ ਨੇ। ਜ਼ਰੂਰ ਦੱਸਣ ਦੀ ਖੇਚਲ ਕਰਿਓ। ਰੱਬ ਰਾਖਾ।